ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੁਸੀਂ ਦੇਖ ਸਕਦੇ ਹੋ ਬਾਰਿਸ਼ ਪੈ ਰਹੀ ਆ ਤੇ ਆਪਾਂ ਪਾਈ ਸੀ ਪੀਂਘ ਤੇ ਆਪਾਂ ਝੂਟੇ ਲੈਂਦੇ ਆ। ਤੇ ਬਾਕੀ ਸਾਰੀ ਤੁਹਾਨੂੰ ਆਪਾਂ ਦੱਸ ਦਈਏ ਵੀ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਝੂਟੇ ਲੈਂਦੇ ਆ, ਬਾਰਿਸ਼ ਆ ਰਹੀ ਹੈ ਬਟ ਆਪਾਂ ਝੂਟਿਆਂ ਦਾ ਨਜ਼ਾਰਾ ਲਵਾਂਗੇ ਮੀਂਹ ਦੇ ਵਿੱਚ ਹੀ। ਆਪਾਂ ਕੈਮਰਾਮੈਨ ਨੂੰ ਬੁਲਾ ਲਈਏ, ਆਇਆ ਟੱਪੂ। ਸੋ ਅੱਜ ਆਪਾਂ ਮੀਂਹ ਦੇ ਵਿੱਚ ਨਜ਼ਾਰਾ ਲੈਂਦੇ ਆ ਪੀਂਘ ਦੇ ਝੂਟਿਆਂ ਦਾ। ਮੈਂ ਜ਼ੂਮ ਕਰ ਲਈ ਤੂੰ।
ਡਿੱਗ ਜਾਏਂਗੀ।
ਫਿਰ ਵਲੌਗ ਘੈਂਟ ਚੱਲੂਗਾ ਮੇਰਾ।
ਹਾਂਜੀ, ਮੀਂਹ ਆ ਗਿਆ ਤੇਜ਼, ਆਪਾਂ ਝੂਟੇ ਬਾਅਦ ਚ।
ਹਾਂਜੀ, ਤੁਹਾਨੂੰ ਪਤਾ ਆਪਾਂ ਝੂਟੇ ਲੈਂਦੇ ਲੈਂਦੇ ਅੰਦਰ ਕਿਉਂ ਆ ਗਏ? ਕਿਉਂਕਿ ਮੰਮੀ ਆ ਗਈ ਸੀ, ਕਿਉਂਕਿ ਬਾਹਰ ਮੀਂਹ ਪਈ ਜਾਂਦਾ ਸੀ। ਜੇ ਮੀਂਹ 'ਚ ਝੂਟੇ ਲੈਂਦੇ ਫਿਰ ਮੰਮੀ ਤੋਂ ਗਾਲਾਂ ਪੈਣੀਆਂ ਸੀ। ਤੇ ਸੋ ਹਾਂਜੀ, ਫਾਈਨਲੀ ਜਦੋਂ ਮੀਂਹ ਹਟ ਗਿਆ ਸੀਗਾ।
ਤੇ ਆ ਆਪਣੀਆਂ ਦੋ ਭਤੀਜੀਆਂ, ਤਿੰਨ ਭਤੀਜੀਆਂ, ਅਮਨਜੋਤ, ਖੁਸ਼ਪ੍ਰੀਤ ਤੇ ਆ ਹੈਗੀ ਆ। ਜੋਤੀ ਸਿੱਟੂਗੀ ਤੈਨੂੰ।
ਲੋ ਵੀ ਸਾਡੀ ਜਨਤਾ ਤਾਂ ਲੈ ਰਹੀ ਹੈ, ਹਜੇ ਸੌਣ ਚੜਿਆ ਨਹੀਂ, ਸੌਣ ਦੇ ਨਜ਼ਾਰੇ। ਤੇ ਬਾਕੀ ਤੁਸੀਂ ਵੀ ਆਪਣੇ ਬੱਚਿਆਂ ਨੂੰ ਪੀਂਘਾਂ ਪੂੰਘਾਂ ਪਾ ਕੇ ਦੇ ਦਿਓ ਤੇ ਲੈ ਲੈਣ ਝੂਟੇ ਝਾਟੇ। ਓਕੇ ਬਾਏ, ਆਓ ਸੌਰੀ। ਬਾਕੀ ਐਦਾਂ ਦੇ ਵਲੌਗ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਤੁਸੀਂ ਬਿਲਕੁਲ ਨਾ ਭੁੱਲਿਓ, ਕਿਉਂਕਿ ਹੁਣ ਇਦਾਂ ਦੀ ਤੁਹਾਡੇ ਕੋਲੇ ਮੌਜ ਮਸਤੀ ਅਸੀਂ ਲੈ ਕੇ ਆਉਂਦੇ ਰਵਾਂਗੇ। Bye bye.